ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਮਹਿਲ ਸਿੰਘ ਜੀ, ਜਿਨ੍ਹਾਂ ਨਾਲ ਫੋਨ ਤੇ ਸਾਡੀ ਗੱਲਬਾਤ ਹੋ ਰਹੀ ਸੀ। ਆਹ ਦੇਖੋ ਪਿਛਲੇ ਪਾਸੇ ਇਹਨਾਂ ਦੇ ਜਿਹੜੇ ਘਰ ਤੇ ਇਹਨਾਂ ਦੀਆਂ ਜ਼ਮੀਨਾਂ, ਜਿਨ੍ਹਾਂ ਨੂੰ ਪਾਣੀ ਨੇ ਬਹੁਤ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ। ਦਸ ਦਸ ਬਾਰਾਂ ਬਾਰਾਂ ਫੁੱਟ, ਕਿਤੇ ਪੰਦਰਾਂ ਫੁੱਟ ਤੱਕ ਪਾਣੀ ਜਿਹੜਾ ਹੈ ਉਹ ਇਸ ਇਲਾਕੇ ਦੇ ਵਿੱਚ ਵਗ ਰਿਹਾ। ਪੰਦਰਾਂ ਦਿਨ ਤੋਂ ਹੀ ਸਾਰੇ ਹੀ ਮੈਂ ਸਮੁੱਚੇ ਹੀ ਦੇਸ਼ ਵਾਸੀਆਂ ਨੂੰ ਕਹਾਂ ਕਿ ਪਤਾ ਹੈ ਕਿ ਇਹ ਜਿਹੜਾ ਪਾਣੀ ਹਿਮਾਚਲ ਤੋਂ ਜਾਂ ਵੱਖ-ਵੱਖ ਹੋਰ ਦਰਿਆਵਾਂ ਦੇ ਰਾਹੀਂ ਜਾਂ ਹੋਰ ਸਟੇਟਾਂ ਤੋਂ ਜਾਂ ਚੱਲ ਕੇ ਪੰਜਾਬ ਦੇ ਵਿੱਚ ਆ ਰਿਹਾ, ਜਿਹੜਾ ਮਾਰ ਕਰ ਰਿਹਾ ਹੈ, ਜਿਹਦੇ ਨਾਲ ਪੰਜਾਬ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਇੱਥੇ ਮੈਂ ਧੰਨਵਾਦ ਕਰੂੰਗਾ ਉਹਨਾਂ ਸਮਾਜ ਸੇਵੀ ਸੰਸਥਾਵਾਂ, ਜਿਵੇਂ ਬਾਬਾ ਸੁਰ ਸਿੰਘ ਵਾਲੇ ਜਾਂ ਬਾਬਾ ਛਿੰਦਰ ਸਿੰਘ ਸਭਰਾਵਾਂ ਵਾਲੇ, ਬਾਬਾ ਬਲਕਾਰ ਸਿੰਘ ਭਾਗੋਕੇ ਜਾਂ ਹੋਰ ਸੰਸਥਾਵਾਂ ਜਿਹੜੀਆਂ ਜਿਹੜੀਆਂ ਆਪਣੀ ਜ਼ਿੰਮੇਵਾਰੀ ਸਮਝਦੀਆਂ ਹੋਈਆਂ ਆਪਣੇ ਭਰਾਵਾਂ ਨੂੰ, ਆਪਣੇ ਭਾਈਚਾਰੇ ਨੂੰ ਕਾਇਮ ਰੱਖਦੇ ਹੋਏ ਜੋ ਗੁਰੂਆਂ ਦਾ ਦਿੱਤਾ ਹੋਇਆ ਸੰਦੇਸ਼ ਸੀਗਾ ਕਿ ਨਾਮ ਜਪੋ ਵੰਡ ਛਕੋ, ਉਹ ਵੰਡ ਕੇ ਛਕਣ ਵਾਲਾ ਅੱਜ ਸਮਾਂ ਆਇਆ ਹੈ। ਅੱਜ ਸਾਡੇ ਇੱਕ ਪਾਸੇ ਦੇ ਭਰਾ ਜਿਹੜੇ ਮਾਝੇ ਏਰੀਏ ਦੇ ਆ, ਜਿਹੜੇ ਇਸ ਪਾਣੀ ਦੀ ਮਾਰ ਦੇ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਆ। ਪਰ ਮੈਂ ਇਹ ਵੀ ਧੰਨਵਾਦ ਵੀ ਕਰੂੰਗਾ ਕਿ ਪੂਰੇ ਪੰਜਾਬ ਤੇ ਤੇ ਪੰਜਾਬ ਤੋਂ ਬਾਹਰੋਂ ਲੋਕ ਆਪਣੇ ਆਪੋ ਆਪਣੇ ਸਿਸਟਮਾਂ ਦੇ ਰਾਹੀਂ, ਆਪਣੇ ਸਾਧਨਾਂ ਦੇ ਰਾਹੀਂ ਬਹੁਤ ਸਾਰਾ ਰਾਸ਼ਨ, ਬਹੁਤ ਸਾਰਾ ਚਾਰਾ ਔਰ ਬਹੁਤ ਸਾਰਾ ਲੋੜਵੰਦ ਸਮਾਨ ਜਿਹੜਾ ਇਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਪਰ ਇੱਕ ਬੇਨਤੀ, ਮੈਂ ਮਹਿਲ ਸਿੰਘ ਹੋਰਾਂ ਨਾਲ ਮੇਰੀ ਗੱਲ ਹੋਈ ਸੀ, ਚੇਅਰਮੈਨ ਸਾਹਿਬ ਹੋਰਾਂ ਨਾਲ, ਕਿ ਅੱਜ ਜਿੰਨੀ ਕੁ ਲੋੜ ਆ ਓਨਾ ਸਮਾਨ ਬਹੁਤ ਸਾਰੇ ਲੋਕ ਪਹੁੰਚਾ ਰਹੇ ਆ। ਇਹਨਾਂ ਨੂੰ ਪੰਦਰਾਂ ਵੀਹਾਂ ਦਿਨਾਂ ਬਾਅਦ ਲੋੜ ਪੈਣੀ ਆ, ਜਦੋਂ ਪਾਣੀ ਉੱਤਰ ਜਾਣਾ, ਇੱਥੇ ਡਾਈ ਦੀ ਲੋੜ ਪੈਣੀ ਆ, ਇੱਥੇ ਕਣਕ ਦੇ ਬੀਜ ਦੀ ਲੋੜ ਪੈਣੀ ਆ, ਇੱਥੇ ਡੀਜ਼ਲ ਦੀ ਲੋੜ ਪੈਣੀ ਆ, ਇੱਥੇ ਦਵਾਈਆਂ ਦੀ ਲੋੜ ਪੈਣੀ ਆ। ਮੈਂ ਸਮੁੱਚੇ ਹੀ ਪੰਜਾਬ ਵਾਸੀਆਂ ਨੂੰ ਤੇ ਪੰਜਾਬ ਤੋਂ ਬਾਹਰ ਜਿਹੜੇ ਹਮਦਰਦੀ ਰੱਖਦੇ ਮੇਰੇ ਵੀਰ ਆ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਜਿੰਨਾ ਇੱਥੇ ਰਾਸ਼ਨ ਚਾਹੀਦਾ ਉਹ ਤਕਰੀਬਨ ਪਹੁੰਚ ਵੀ ਰਿਹਾ ਹੈ, ਤੇ ਇਹ ਤੋਂ ਬਿਨਾਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣ ਕਿ ਆਉਣ ਵਾਲੇ ਇੱਕ ਮਹੀਨੇ ਬਾਅਦ ਜਿਹੜੀ ਇਹਨਾਂ ਦੀ ਲੋੜ ਹੈ ਉਹ ਵੀ ਆਪਾਂ ਹੀ ਪੂਰੀ ਕਰਨੀ ਆ, ਤਾਂ ਕਿ ਅੱਜ ਇਹਨਾਂ ਦਾ ਜਿਵੇਂ ਚੇਅਰਮੈਨ ਸਾਹਿਬ ਇਹਨਾਂ ਦੇ ਚਾਲੀ ਕਿੱਲੇ ਇਹ ਦੱਸਦੇ, ਬਹੁਤ ਸਾਰੇ ਲੋਕਾਂ ਦੇ ਹਜ਼ਾਰਾਂ ਕਿੱਲੇ ਜਿਹੜੇ ਆ ਇਹਦੇ ਵਿੱਚ ਪ੍ਰਭਾਵਿਤ ਹੋ ਗਏ ਆ। ਤੇ ਸਾਡੇ ਭਰਾ ਜਿਹੜੇ ਅੱਜ ਜਿਹੜੇ ਇਸ ਪਾਣੀ ਦੀ ਮਾਰ ਤੋਂ ਬਾਹਰ ਬੈਠੇ, ਉਹਨਾਂ ਨੂੰ ਬੇਨਤੀ ਆ ਕਿ ਜਦੋਂ ਇਹਨਾਂ ਨੇ ਕਣਕ ਬੀਜਣ ਵਾਸਤੇ ਆਪਣੇ ਖੇਤ ਤਿਆਰ ਕਰਨੇ ਆ, ਉਦੋਂ ਸਾਡੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਫੇਲ ਹੋ ਚੁੱਕੀਆਂ। ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਅੱਜ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਪਰ ਜੇ ਇਹ ਸਮਾਜ ਸੇਵੀ ਸੰਸਥਾਵਾਂ ਨਾ ਇਹਨਾਂ ਦੀ ਬਾਂਹ ਫੜਦੀਆਂ ਤੇ ਮੈਨੂੰ ਲੱਗਦਾ ਕਿ ਇਹ ਇਲਾਕੇ ਦੇ ਲੋਕਾਂ ਦਾ ਹਾਲ ਜਿਹੜਾ ਬਹੁਤ ਭੈੜਾ ਹੋਣਾ ਸੀਗਾ। ਸੋ ਮੈਂ ਇੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਕਿਸ ਤਰ੍ਹਾਂ ਉਹ ਆਪਣੀ ਜ਼ਮੀਨ ਨਾਲ ਜੁੜ ਕੇ ਅੱਜ ਜਿਹੜੀ ਇਹ ਵੱਡੀ ਚਾਲ ਆ ਨਾ, ਮੈਂ ਤਾਂ ਇਹ ਕਹੂੰਗਾ ਕਿ ਸੈਂਟਰ ਦੀ ਉਹ ਚਾਲ ਆ ਜਿਹੜੀ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਲੜਾਈ।
ਫਸਲ ਦੀ ਨਹੀਂ, ਲੜਾਈ ਨਸਲ ਦੀ ਹੈ। ਸਾਡੀ ਹੋਂਦ, ਸਾਡੀ ਜ਼ਮੀਨ, ਕਿਉਂਕਿ ਇੱਥੋਂ ਦਾ ਜਿਹੜਾ ਵੀ ਵਸਨੀਕ ਹੈ ਉਹ ਜ਼ਮੀਨ ਨਾਲ ਜੁੜਿਆ ਹੋਇਆ ਹੈ ਤੇ ਜ਼ਮੀਨ ਸਾਡੀ ਮਾਂ ਹੈ। ਤੇ ਸਾਡੀ ਮਾਂ ਖੋਹਣ ਲਈ ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਕਦੇ ਆ ਲੈਂਡ ਪਾਲਿਸੀ ਲਿਆਂਦੀ ਸੀਗੀ ਤੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਜਾਂ ਉਦੋਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀਗੇ, ਜੇਕਰ ਉਹਦੇ ਵਿੱਚ ਕਿਸਾਨ ਨਹੀਂ ਫਸੇ ਤਾਂ ਇੱਕ ਆਹ ਤਰੀਕਾ ਜਿਹੜਾ ਪਿੱਛੇ ਪਾਣੀ ਇਕੱਠਾ ਕਰਕੇ ਇੱਕਦਮ ਛੱਡ ਕੇ ਇਹਨਾਂ ਲੋਕਾਂ ਨੂੰ ਮੈਂ ਇਹ ਕਹਾਂ ਕਿ ਇੰਨਾ ਕੁ ਕਮਜ਼ੋਰ ਕਰਨਾ, ਇਹਨਾਂ ਦੀਆਂ ਜ਼ਮੀਨਾਂ ਨੂੰ ਇਸ ਤਰ੍ਹਾਂ ਅੱਜ ਪਾਣੀ 'ਚ ਡੁਬੋ ਕੇ ਇਹਨਾਂ ਨੂੰ ਘਰੋਂ ਬੇਘਰ ਕਰਕੇ ਕਮਜ਼ੋਰ ਕਰਨਾ ਨੀਤੀ ਹੈ, ਜਿਹਦਾ ਮੈਂ ਕਹੂੰ ਦਿੱਲੀ ਸਰਕਾਰ ਦੇ ਕੁਹਾੜੇ ਦਾ ਦਸਤਾ ਪੰਜਾਬ ਸਰਕਾਰ ਵੀ ਬਣ ਕੇ ਕੰਮ ਕਰ ਰਹੀ ਹੈ ਕਿ ਇਹ ਲੋਕ ਮਜਬੂਰ ਹੋ ਕੇ ਜ਼ਮੀਨਾਂ ਵੇਚਣ। ਮੈਂ ਇਹਨਾਂ ਦੇ ਸਿਰੜ ਦਾ ਵੀ ਧੰਨਵਾਦ ਕਰਦਾ ਜਿਹੜੇ ਇੰਨੇ ਔਖੇ ਸਮੇਂ 'ਚ, ਜਿਸ ਤਰ੍ਹਾਂ ਦੇਖੋ ਆ ਪਾਣੀ ਛੱਲਾਂ ਮਾਰਦਾ ਕਿਸ ਤਰ੍ਹਾਂ, ਇਹਨਾਂ ਦੇ ਵਿੱਚ ਘਰ ਨੇ, ਬਹੁਤ ਸਾਰੇ ਘਰ ਅੱਗੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੇ ਆ, ਪਰ ਉਹ ਲੋਕ ਅੱਜ ਵੀ ਆਪਣੇ ਘਰ ਤੇ ਆਪਣੀ ਜ਼ਮੀਨ ਨਾਲ ਜੁੜੇ ਹੋਏ ਆ। ਸੋ ਮੈਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਤੇ ਆਉਣ ਵਾਲੇ ਜਿਹੜੇ ਰਾਸ਼ਨ ਲੈ ਕੇ ਆ ਰਹੇ ਵੀਰ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਰਾਸ਼ਨ ਬੇਸ਼ੱਕ ਚਾਰਾ ਪਾਣੀ ਪੂਣੀ ਲਿਆ ਕੇ ਬਾਕੀ ਉਹ ਚੀਜ਼ਾਂ ਤਾਂ ਠੀਕ ਆ, ਥੋੜ੍ਹਾ ਬਹੁਤਾ ਲੋੜ ਹੈ, ਪਰ ਜਿਹੜੀ ਅਸਲ ਲੋੜ ਇਹਨਾਂ ਨੂੰ ਮਹੀਨੇ ਬਾਅਦ ਪੈਣੀ ਆ, ਮਹੀਨੇ ਬਾਅਦ ਇਹਨਾਂ ਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ, ਇਹਨਾਂ ਨੂੰ ਬੀਜ ਦੀ ਵੀ ਲੋੜ ਪੈਣੀ ਆ, ਇਹਨਾਂ ਨੂੰ ਡੀਏ ਡਾਈ ਦੀ ਵੀ ਲੋੜ ਪੈਣੀ ਆ, ਇਸ ਕਰਕੇ ਦਵਾਈਆਂ ਦੀ ਵੀ ਲੋੜ ਪੈਣੀ ਆ, ਮਹੀਨੇ ਬਾਅਦ ਇਹਨਾਂ ਨੂੰ ਤੂੜੀ ਦੀ ਵੀ ਲੋੜ ਪੈਣੀ ਆ। ਉਹ ਜਿਹੜਾ ਆਉਣ ਵਾਲਾ ਆਪਣੇ ਸਮੇਂ ਸਾਹਮਣੇ ਸਮਾਂ, ਉਹਨੂੰ ਆਪਾਂ ਦੇਖਦੇ ਹੋਏ ਉਹਦੇ ਲਈ ਤਿਆਰ ਰਹੀਏ। ਆਪੋ ਆਪਣੇ ਪਿੰਡਾਂ ਦੇ ਵਿੱਚ ਪੈਸੇ ਜਿੰਨੇ ਕੋਈ ਐਨ ਆਰ ਆਈ ਵੀਰ ਆ ਇਕੱਠੇ ਕਰਕੇ ਰੱਖੋ। ਮੈਂ ਇਹ ਕਹੂੰਗਾ ਕਿ ਇੱਥੋਂ ਦੇ ਛੋਟੇ ਛੋਟੇ ਪਿੰਡ ਆ, ਕੋਈ ਪੰਜ ਸੌ ਕੋਈ ਚਾਰ ਸੌ ਵੋਟ, ਪਰ ਸਾਡੇ ਮਾਲਵੇ ਦੇ ਚਾਰ ਚਾਰ ਪੰਜ ਪੰਜ ਹਜ਼ਾਰ ਵੋਟ ਵਾਲੇ ਪਿੰਡ ਆ, ਉਹ ਇੱਕ ਇੱਕ ਪੰਜ ਹਜ਼ਾਰ ਦਾ ਪਿੰਡ ਜਿਹੜਾ ਇਹਨਾਂ ਦੇ ਛੋਟੇ ਪਿੰਡ ਨੂੰ ਅਡਾਪਟ ਕਰ ਲਵੇ ਤੇ ਇਹਨਾਂ ਦਾ ਮਸਲਾ ਹੱਲ ਹੋ ਸਕਦਾ। ਇਹ ਅਸੀਂ ਆਪਸ ਵਿੱਚ ਭਾਈਚਾਰਕ ਸਾਂਝ ਤੇ ਗੁਰੂਆਂ ਦੇ ਦੱਸੇ ਸੰਦੇਸ਼ ਅਨੁਸਾਰ ਕਰ ਸਕਦੇ ਹਾਂ। ਸਾਡੀ ਵਾਰਿਸ ਪੰਜਾਬ ਜਥੇਬੰਦੀ ਬਾਈ ਦੀਪ ਸਿੱਧੂ ਵੱਲੋਂ ਬਾਈ ਮਨਦੀਪ ਸਿੱਧੂ, ਅਸੀਂ ਇਹਨਾਂ ਦੇ ਨਾਲ ਨਾਲ ਹਮੇਸ਼ਾ ਸਾਰਿਆਂ ਬੰਨਾਂ ਦੇ ਉੱਤੇ ਗੇੜਾ ਲਾ ਕੇ ਵੀ ਆਏ ਹਾਂ ਤੇ ਸਹਿਯੋਗ ਕਰਦੇ ਰਵਾਂਗੇ। ਸੋ ਮੈਂ ਧੰਨਵਾਦ ਕਰਦਾ ਚੇਅਰਮੈਨ ਸਾਹਿਬ ਹੋਰੀ ਜਾਂ ਇੱਥੋਂ ਦੀਆਂ ਸਮੁੱਚੀਆਂ ਸੰਗਤਾਂ ਜਿਹੜੀਆਂ ਇਸ ਜ਼ਮੀਨ ਨਾਲ ਜੁੜ ਕੇ, ਆਪਣੇ ਖਿੱਤੇ ਨਾਲ ਜੁੜ ਕੇ ਇਸ ਔਖੇ ਸਮੇਂ ਦੇ ਵਿੱਚ ਵੀ ਆਪਣੇ ਘਰਾਂ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।